तुम करो दया मेरे साईं तुम करो ਹਮੇਸ਼ਾ ਹੀ ਗੁਰੂ ਘਰ ਦੀ ਇਹ ਵਿਡਿਆਈ ਰਹੀ ਹੈ ਕਿ ਜੋ ਵੀ ਗੁਰੂ ਘਰ ਆਣ ਕੇ ਤਨ ਮਨ ਤਾਂ ਦੇ ਨਾਲ ਸੇਵਾ ਕਰਦਾ ਹੈ ਤਾਂ ਗੁਰੂ ਉਸ ਨੂੰ ਦੁੱਗਣੀਆਂ ਚੌਗਣੀਆਂ ਖੁਸ਼ੀਆਂ ਤੇ ਦਾਤਾਂ ਬਖਸ਼ਦਾ ਹੈ ਇਹ ਅੱਜ ਤੋਂ ਨਹੀਂ ਇਹ ਸਦੀਆਂ ਤੋਂ ਚੱਲਦਾ ਆ ਰਿਹਾ ਹੈ ਤੁਸੀਂ ਵੀ ਆਪਣੀ ਅੱਖਾਂ ਦੇ ਨਾਲ ਕਈ ਐਦਾਂ ਦੇ ਚਮਤਕਾਰ ਹੁੰਦੇ ਵੇਖੇ ਹੋਣਗੇ ਇਸ ਵੇਲੇ ਇੱਕ ਵੀਡੀਓ ਬਹੁਤ ਵਾਇਰਲ ਹੋ ਰਹੀ ਹੈ ਬਤੋ ਤੁਸੀਂ ਵੀਡੀਓ ਨੂੰ ਸ਼ੇਅਰ ਕਰਿਓ ਤੇ ਨਾਲ ਦੇ ਕਮੈਂਟਾਂ ਦੇ ਵਿੱਚ ਵਾਹਿਗੁਰੂ ਲਿਖ ਦਿਓ ਦਾਦ ਜੀ ਨਾ ਸ੍ਰੀ ਗੁਰੂ ਰਾਮਦਾਸ ਨਗਰੀ ਸ਼੍ਰੀ ਮੰਦਿਰ ਸਾਹਿਬ ਦੇ ਵਿੱਚ ਇੱਕ ਬਜ਼ੁਰਗ ਆਪਣੇ ਪਰਿਵਾਰ ਦੇ ਨਾਲ ਦੱਸਿਆ ਜਾਂਦਾ ਕਿ ਸੇਵਾ ਵੀ ਕਰਦਾ ਸੀ ਦੂਜੇ ਪਾਸੇ ਆਪਣੇ ਇੱਕ ਟੁੱਟੇ ਹੋਏ ਰਿਕਸ਼ੇ ਦੇ ਉੱਤੇ ਸਿੱਖ ਸੰਗਤਾਂ ਨੂੰ ਗੁਰੂ ਘਰ ਲੈ ਕੇ ਔਰਤਾਂ ਜਾਣ ਦਾ ਸੇਵਾ ਨਿਭਾਉਂਦਾ ਸੀ ਦੱਸਿਆ ਜਾਂਦਾ ਕਿ ਉਸ ਦੇ ਨਾਲ ਹੀ ਆਪਣੇ ਘਰ ਦਾ ਗੁਜ਼ਾਰਾ ਕਰਦਾ ਸੀ ਤਾਂ ਅੱਜ ਸਿੱਖ ਸੰਗਤਾਂ ਦੇ ਆਗੂਆਂ ਵੱਲੋਂ ਦਾਨੀ ਸੱਜਣਾ ਵੱਲੋਂ ਉਸ ਗੁਰਸਿੱਖ ਬਜ਼ੁਰਗ ਨੂੰ ਉਸ ਦੇ ਰੋਜ਼ਗਾਰ ਲਈ ਨਵਾਂ ਰਿਕਸ਼ਾ ਲੈ ਕੇ ਦਿੱਤਾ ਇਹ ਉਸ ਤੋਂ ਹਾਰ ਪਾ ਕੇ ਸਨਮਾਨਤ ਵੀ ਕੀਤਾ ਕਿਉਂਕਿ ਜੋ ਗੁਰੂ ਦਾ ਸਿੰਘ ਗੁਰੂ ਦਾ ਸਿੱਖ ਹੁੰਦਾ ਹੈ ਕਦੇ ਵੀ ਭੀਖ ਨਹੀਂ ਮੰਗਦਾ ਆਪਣੀ ਕਿਰਤ ਕਮਾਈ ਦੇ ਨਾਲ ਆਪਣੇ ਘਰ ਦਾ ਪਾਲਣ ਪੋषण ਕਰਦਾ ਹੈ ਤਾਂ ਇਸ ਵੀਡੀਓ ਨੂੰ ਬਹੁਤ ਸ਼ੇਅਰ ਕਰੋ ਜੋ ਕਿ ਹੋਰ ਲੋਕਾਂ ਤੱਕ ਵੀ ਪਹੁੰਚ ਸਕੇ ਕੀਵਰ ਸਿੰਘ ਜੀ ਇਹ ਸੋਹਿਆ ਖੁਰਦ ਤੋਂ ਆ ਤੇ ਇਹਨਾਂ ਦੇ ਪੁਰਾਣਾ ਸੀਗਾ ਰਿਕਸ਼ਾ ਤੇ ਇਹ ਕਹਿੰਦੇ ਹਨ ਨਵਾਂ ਲੈ ਲਿਓ ਆਰਾਮਦਾਸ ਦੇ ਸੇਵਾ ਵੀ ਕਰਦਾ ਹੈ ਅੱਗੇ ਜਿਹੜਾ ਬੋਲੋ ਜੀ ਬੋਲੋ ਗੁਰੂ ਰਾਮਦਾਸ ਦੀ ਕਿਰਪਾ ਹੋ ਗਈ ਹੈ ਮਹਾਰਾਜ ਦੀ ਕਿਰਪਾ ਆਤੀ ਹੈ ਵਾਹਿਗੁਰੂ ਰਾਮਦਾਸ ਜੀ ਬੋਲੋ ਵਾਹਿਗੁਰੂ ਰਾਮਦਾਸ ਧੰਨ ਧਵਾਇਸ਼ ਨੀ ਆਵਾਜ਼ ਨਹੀਂ ਨਿਕਲਦੀ ਹਾਂ ਦਿਲਾਓ ਚਲੋ ਬੋਲੋ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਰਾਮਦਾਸ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਵਾਸੂ ਆਸੂ ਆ ਵਾਹ ਵਾਹ ਤਨ ਤਨ ਗੁਰੂ ਆਮਦਾ ਜੀ ਗੁਰੂ ਆਮਦਾ ਜੀ ਦਾ ਸ਼ੁਕਰਾਨਾ ਕਰੋ ਗੁਰੂ ਆਮਦਾ ਜੀ ਨੇ ਤੁਹਾਡੇ ਵਾਸਤੇ ਭੇਜਿਆ ਕਿ ਤੁਸੀਂ ਸੇਵਾ ਬੜੀ ਕਰਦੇ ਜੀ ਲੰਗਰ ਤੇ ਉੱਤੇ ਗੁਰੂ ਆਮਦਾ ਲੰਗਰ ਸੇਵਾ ਕਰਦੇ ਨੇ ਸਾਡੇ ਘਰ ਗੁਰੂ ਆਮਦਾ ਜੀ ਆਪ ਚੱਲ ਕੇ ਆਏ ਨੇ ਆਪ ਚੱਲ ਕੇ ਆਏ ਨੇ ਤੁਸੀਂ ਉੱਥੇ ਸੇਵਾ ਕਰਦੇ ਹੋ ਨਾ ਗੁਰੂ ਆਮਦਾ ਦੇ ਘਰ ਸਾਡੇ ਘਰ ਗੋੜ ਗੋੜ ਦਰਵਾਜ਼ਾ ਕੋ ਵੋ ਕੋਈ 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 ਮਾਰਨਾ ਰਾਏ ਇਹ ਪਾਛਾ ਦਾ ਵਾ ਵਾ ਤਨ ਤਨ ਗੁਰੂ ਆਮਦਾ ਜਿਹੜੇ ਸੇਵਾ ਕਰਨ ਵਾਲੇ ਆ ਉਹਨਾਂ ਨੇ ਵੀ ਮਹਾਰਾਜ ਬਾਲ ਬਖਸ਼ੇ ਸੇਵਾ ਕਰਨ ਆਏ ਉਹਨਾਂ ਨੇ ਬਸ ਕੇ ਕੋਈ ਗੱਲ ਨਹੀਂ ਹਾਂਜੀ ਕਲੇਰ ਸਾਹਿਬ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤਨ ਤਨ ਸ੍ਰੀ ਗੁਰੂ ਰਾਮਦਾਸ ਲੰਗਰ ਹਾਲ ਸੁਸਾਇਟੀ ਦੇ ਵੱਡੇ ਭਾਈ ਸਾਹਿਬ ਹਰਿੰਦਰ ਸਿੰਘ ਜੀ ਯੂ ਐਸ ਏ ਤੋਂ ਜਿਨ੍ਹਾਂ ਦੇ ਸੰਯੋਗ ਦੇ ਨਾਲ ਗੁਰੂ ਰਾਮਦਾਸ ਦੀ ਕਿਰਪਾ ਹੋਈ ਆ ਤੇ ਗਰੀਬਾਂ ਪਰਵਾਰਾਂ ਨੂੰ ਰੰਗਰੇਟੇ ਗੁਰੂ ਦੇ ਬੇਟੇ ਜਿਨ੍ਹਾਂ ਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਗਲੇ ਨਾਲ ਲਾਇਆ ਉਹਨਾਂ ਨੂੰ ਮਹਾਰਾਜ ਜੋ ਅਮਰਤਾਰੀ ਗੁਰਸਿੱਖ ਪਰਵਾਰ ਆ ਉਹਨਾਂ ਦੀ ਬਾਹ ਫੜ ਰਾਇਆ ਗੁਰੂ ਰਾਮਦਾਸ ਗੁਰੂ ਰਾਮਦਾਸ ਜੀ ਦਾ ਤੋੜ ਤੋੜ ਤਨੁਆਪ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਤੇ ਬਾਬਾ ਜੀ ਨੂੰ ਅਸੀਂ ਲਵਾ ਟਾਈ ਤੇ ਨਾਲੇ ਛੜੋ ਜਕਾਰਾ ਜਕਾਰਾ ਛੜੋ